ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹੈ। ਤੇ ਅੱਜ ਆਪਣੇ ਕੋਲ ਆਇਆ ਆ ਦੀਪ ਮਥਾੜੂ ਦਾ ਸਾਲਾ ਦੀਪ ਤੰਨੂ, ਪਤਾ ਨਹੀਂ ਇਹਦਾ ਕੀ ਨਾਮ ਆ, ਤੰਨੂ ਆ ਕਿ ਦੀਪ ਆ ਕਿ ਕੀ ਆ, ਹੈ ਨਾ। ਅੱਜ ਆਪਣੇ ਕੋਲ ਉਹ ਆਇਆ ਤੇ ਤੁਸੀਂ ਉਹਦੀ ਸਾਰੀ ਵੀਡੀਓ ਦੇਖ ਕੇ ਫਿਰ ਆਪਾਂ ਗੱਲ ਕਰਦੇ ਆ ਉਹਦੇ ਬਾਰੇ ਤੇ ਮਿਲਦੇ ਆ।
ਹੋਰ ਠੀਕ ਠਾਕ ਹੋ ਮੇਰੇ ਭੈਣ ਭਰਾ? ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਹੈ ਅੱਜ ਜਾਣੀ ਅੱਜ ਆਪਾਂ ਚੱਲੇ ਆਂ ਮੰਮੀ ਜੀ ਨਾਲ ਲੈ ਕੇ ਸ਼ਹੀਦਾਂ ਸਾਹਿਬ ਮੱਥਾ ਟੇਕਣ ਵਾਸਤੇ ਤੇ ਨਾਲ ਘੁੰਮ ਫਿਰ ਆਉਂਦੇ। ਗੁਰਬਾਜ ਕਹਿੰਦਾ ਘੁਮਾ ਫਿਰਾ ਲਿਆਓ ਮੈਨੂੰ ਬਾਹਰ। ਤੇ ਅੱਜ ਗੁਰਬਾਜ ਨੇ ਪਟਕਾ ਬੰਨ੍ਹ ਲਿਆ ਆਪਣਾ ਮਲਟੀ ਕਲਰ ਦਾ ਪਟਕਾ, ਰੰਗ ਬਰੰਗਾ ਸੋਹਣਾ ਲੱਗਣ ਡਿਆ। ਹੈਂ? ਅੱਛਾ, ਪਲੱਗ ਲੱਥਾ, ਪਲੱਗ ਲੱਥਾ ਨਾ ਲਾ ਦਿੰਦੇ, ਲਾ ਦਿੰਦੇ, ਲਾ ਦਿੰਦੇ ਆ। ਗੁਰਬਾਜ ਸਿੰਘ। ਕੋਈ ਨਹੀਂ, ਸਹੀ ਕਰ ਦਿੰਦੇ ਹੁਣ। ਚੱਲੀਏ। ਹੋ ਗਿਆ ਰੈਡੀ, ਚਲੋ ਚੱਲੀਏ ਜੀ। ਚਲੋ ਚੱਲੀਏ। ਗੁਰਬਾਜ ਸਾਹਿਬ, ਆਜੋ, ਚੱਲੋ। ਚਲੋ। ਮੈਂ ਰੋਜ਼ ਕਹਿੰਦਾ ਮੈਂ ਡਾਇਨਾਸੌਰ ਵਿਖਾ ਲਿਆ, ਡਾਇਨਾਸੌਰ ਰੋਜ਼ ਵਿਖਾ ਕੇ ਲਿਆਈ ਇਹਨੂੰ। ਹੈਂ?
ਪਤਾ ਨਹੀਂ ਮੈਨੂੰ ਕਿਉਂ ਇਹ ਬੁੜੀ ਜਿਹਾ ਲੱਗੀ ਜਾਂਦਾ ਰਹਿੰਦਾ ਹੈ। ਇਹ ਨਿਆਣਿਆਂ 'ਤੇ ਵੀਡੀਓ ਮਾਰੀ ਜਾਂਦਾ, ਨਿਆਣਿਆਂ 'ਤੇ ਵੀਡੀਓ ਬਣਾਈ ਜਾਂਦਾ। ਇਹਦੀ ਹਰੇਕ ਵੀਡੀਓ ਦੇ ਵਿੱਚ ਥੰਬਨੇਲ ਹੋਣਾ ਸੁੱਡਲ ਦਾ, ਹੈ ਨਾ, ਹਰਗੁਣ ਦਾ ਜਾਂ ਦੂਸਰੀ ਸੰਦੀਪ ਦਾ, ਹੈ ਨਾ, ਇਹੀ ਥੰਬਨੇਲ ਹੋਣਾ ਆ। ਮੈਂ ਤੁਹਾਨੂੰ ਦਿੰਦਾ ਆ ਜਵਾਬ, ਹੈ ਨਾ, ਤੇ ਤੁਸੀਂ ਮੈਂ ਕਾਹਤੇ ਨਹੀਂ ਗਈ ਸੰਦੀਪ ਉੱਥੇ, ਕਿਉਂ ਨਹੀਂ ਗਈ, ਕਾਹਤੇ ਇੱਥੇ ਹੁੰਦਾ ਕੁਛ ਵੀ ਨਹੀਂ, ਸਵਾਹ ਹੁੰਦੀ ਹੈ ਇਹਦੀ ਵਲੋਗ ਦੇ ਵਿੱਚ, ਹੈ ਨਾ। ਅਤੇ ਤੁਸੀਂ ਇਹਦਾ ਸਾਰੀ ਵੀਡੀਓ ਦੇਖਿਓ, ਫੇਰ ਆਪਾਂ ਗੱਲ ਕਰਦੇ ਵੀ ਕਾਹਤੇ ਇਹਦੀ ਕੁੱਤੇ ਖਾਣੀ ਕਰੀਦੀ ਆ। ਵੀ ਤੈਨੂੰ ਵਧੀਆ ਕੰਟੈਂਟ ਮਿਲਿਆ ਆ, ਸੁੱਡਲ ਘਰੇ ਆਈ ਆ, ਹੈ ਨਾ, ਉਹ ਵਧੀਆ ਕੰਟੈਂਟ ਆ ਵੀ ਚੱਲ ਜੀ ਰੋਜ਼ ਵੀਡੀਓ ਪਾ ਲਓ ਅਤੇ ਕੰਮ ਤੇਰੇ ਤੇ ਹੁੰਦਾ ਨਹੀਂ, ਤੇਰੀਆਂ ਟੁੱਟੀਆਂ ਆ।
ਮਾਤਾ, ਚਲੋ ਚੱਲੀਏ ਮੱਥਾ ਟੇਕਣ। ਇੰਜੈਕਸ਼ਨ ਲਵਾ ਦਈਏ ਤਾਂ ਇੰਜੈਕਸ਼ਨ ਲਵਾ ਦਈਏ। ਮੰਮੀ ਨੇ ਦਰਦ ਹੋਣ ਡਈ ਆ, ਵੀਡੀਓ ਠੀਕ ਹੈ ਡੈਡ ਤੇ ਪਿੱਛੇ ਕੰਮ ਦਾ ਮੈਂ ਤੇ ਮਾਰਦਾ ਫਿਰ। ਇਹ ਕਹਿੰਦਾ ਇੰਜੈਕਸ਼ਨ ਲਵਾ ਲਓ। ਗੁਰਬਾਜ ਸਿੰਘ, ਗੁਰਬਾਜ ਸਿੰਘ, ਇੰਜੈਕਸ਼ਨ ਲਵਾ ਦਈਏ।
ਮੈਨੂੰ ਲੱਗਦਾ ਮਾਤਾ ਦੀਆਂ ਲੋਟਣੀਆਂ ਲਵਾਤੀਆਂ, ਜਿਸ ਹਿਸਾਬ ਨਾਲ ਤੂੰ ਕੈਮਰਾ ਫੜ ਕੇ, ਮੋਬਾਈਲ ਫੋਨ ਫੜ ਕੇ ਵੀਡੀਓ ਬਣਾਉਂਦਾ ਹੀ, ਤੂੰ ਮੋਟਰਸਾਈਕਲ ਚਲਾਉਂਦੇ ਨੇ ਵੀਡੀਓ ਬਣਾਈ ਆ, ਹੈ ਨਾ, ਇੰਨਾ ਤਾਂ ਪਤਾ ਲੱਗਦਾ ਹੈ। ਅਤੇ ਤੂੰ ਮੈਨੂੰ ਲੱਗਦਾ ਉਹਦੀਆਂ ਵਿਚਾਰੀ ਦੀਆਂ ਬੁੱਢੇ ਬਾਰੇ ਲੋਟਣੀਆਂ ਪਵਾਤੀਆਂ।
ਉਹਦਾ ਲੱਗਦਾ ਹੈ ਤੂੰ ਲੱਕ ਲੁੱਕ ਕਰੈਕ ਕਰੂੰਗਾ, ਹੈ ਨਾ, ਜਿਹੜੇ ਹਿਸਾਬ ਤੇਰੇ ਲੱਛਣ ਤੇਰੇ ਫੜੇ ਆ। ਇਹਨਾਂ ਨੂੰ ਕੋਈ ਫੜਦਾ ਨਹੀਂ ਗਾ ਵੀ ਤੁਸੀਂ ਉੱਦਾਂ ਪੁਲਿਸ ਵਾਲੇ ਝੱਟ ਕਿਸੇ ਨੂੰ ਉੱਦਾਂ ਗਰੀਬ ਨੂੰ ਚੱਕਣਾ ਹੋਵੇ ਤਾਂ ਚੱਕ ਦਿੰਦੇ ਆ, ਉੱਦਾਂ ਤੁਸੀਂ ਚਲਾਨ ਕੱਟਣੇ ਆ ਕੱਟੀ ਜਾਣੇ ਆ, ਇਹਨਾਂ ਕੰਜਰਾਂ ਦੇ ਨਹੀਂ ਕੱਟ ਹੁੰਦੇ ਹੈਗੇ, ਹੈ ਨਾ। ਬਈ ਆਹ ਬੰਦਾ ਸਾਰੀ ਦਿਹਾੜੀ ਇੱਦਾਂ ਕੈਮਰਾ ਲੈ ਕੇ ਬਸ ਪੱਗ ਬੰਨ੍ਹ ਲੈਣੀ ਆ ਪੇਚਾਂ ਵਾਲੀ ਅਤੇ ਸਵੇਰ ਤੋਂ ਹੀ ਫੋਨ ਚੱਕ ਲਿਆ ਅਤੇ ਆਹ ਬੁੜੀਆਂ ਦਿਖਾਉਣੀਆਂ ਬਸ, ਹੋਰ ਕੋਈ ਕੰਮ ਨਹੀਂ।
ਬਾਜ ਬਾਜ ਸਿੰਘ, ਬਾਜ ਸਿੰਘ, ਸਮੋਸਾ ਖਾ ਲੈ। ਉਹ ਬਾਜ ਸਿੰਘ। ਅਸੀਂ ਤਾਂ ਅੰਮ੍ਰਿਤਸਰ ਸ਼ਹਿਰ ਆਪਣਾ ਦੇਖਣ ਵਾਲਾ ਇੱਕ ਸਹੀ ਤੇ ਸਪੀਡ ਬ੍ਰੇਕਰ ਤੋਂ ਮਾੜਾ ਜਿਹਾ ਮੋਟਰਸਾਈਕਲ ਚੜਿਆ ਤੇ ਉਸ ਤੋਂ ਬਾਅਦ ਮੰਮੀ ਦਰਦ ਨਿਕਲਣੀ ਸ਼ੁਰੂ ਹੋਈ। ਫਿਰ ਆਪਾਂ ਆ ਗਏ ਇੱਧਰ ਬਲਜੀਤ ਦੀਦੀ ਵੱਲ ਤੇ ਮੈਂ ਇੱਥੇ ਰੈਸਟ ਕਰ ਲਊ ਹੁਣ ਘੜੀ, ਫਿਰ ਵੇਖ ਲੈਂਦੇ ਇੱਥੋਂ ਮਲਵਾ ਦਿੰਦੇ ਲਾਗੋਂ ਸ਼ਾਗੋਂ ਤੇ ਇੱਧਰ ਫਰਕ ਪੈ ਗਿਆ ਮਹਾਰਾਜ ਦੀ ਕਿਰਪਾ ਨਾਲ। ਚਲੋ ਜੀ, ਲਾ ਲਓ ਜੀ ਹੁਣ ਆਪਣਾ ਨੇਲਸ। ਇਹਨੇ ਜਿੰਨੀ ਵਾਰੀ ਆਉਣਾ ਨੇਲਸ ਨਾਲ ਹੀ ਫੜੇ ਹੁੰਦੇ ਨਹੀਂ ਜਿਹੜਾ।
ਮੈਂ ਮੀਸ਼ੋ ਤੋਂ ਆਰਡਰ ਕੀਤੇ ਸੀ ਇਹ ਵਾਲੇ ਨੇਲਸ।
ਇਹ ਬਸ ਇਹਨੂੰ ਨੇਲਸ ਦਾ ਬੜਾ ਸ਼ੌਂਕ ਆ। ਹੈਂ ਬਾਜ, ਨੇਲਸ ਲਾਉਂਦੇ ਤੂੰ ਪਿੱਛੇ ਹੋ ਕੇ ਖੜਾ ਗਿਆ ਪੁੱਤ, ਹਲਾ ਨਾ।
ਦੇਖਿਆ ਗਾਇਜ਼, ਇਹ ਜਦੋਂ ਵੀ ਆਪਦੀਆਂ ਭੈਣਾਂ ਕੋਲ ਆਉਂਦਾ ਹੈ ਨਾ, ਇਹਨੇ ਕੈਮਰਾ ਹੀ ਚੱਕਣਾ ਆ, ਫੋਨ ਹੀ ਚੱਕਣਾ, ਨਹੀਂ ਤਾਂ ਕੋਈ ਵੀ ਆ ਹੁਣ ਕੋਈ ਨੋਰਮਲ ਬੰਦਾ ਆ, ਉਹ ਆਪਦੀ ਭੈਣਾਂ ਦੀ ਕਲਿੱਪ ਥੋੜ੍ਹਾ ਲਾਉਂਦਾ ਆ, ਹੈ ਨਾ। ਬਈ ਇਹਨਾਂ ਨੇ ਸੱਚੀ ਆਪਦੀਆਂ ਭੈਣਾਂ ਹੀ ਕੰਟੈਂਟ ਬਣਾਇਆ ਪਿਆ, ਗੰਦ ਪਾਇਆ ਪਿਆ ਇਹਨਾਂ ਨੇ। ਇਹਨਾਂ ਨੂੰ ਕੋਈ ਕਿਉਂ ਨਹੀਂ ਰੋਕਦਾ ਹੈਗਾ? ਇਹਨਾਂ ਨੂੰ ਵੀ ਰੋਕਣ ਵਾਲਾ ਹੋਵੇ ਵੀ ਤੁਸੀਂ ਜਦੋਂ ਚੱਕਦੇ, ਉਹ ਚੱਕਦਾ ਕੈਮਰਾ ਨਿਆਣਿਆਂ ਦੇ ਮੂਹਰੇ, ਚੱਕਦਾ ਕੈਮਰਾ ਭੈਣਾਂ ਦੇ ਮੂਹਰੇ, ਆਪਦੀ ਰੰਨ ਤਾਂ ਘੱਟੇ ਹੀ ਦਿਖਾਉਂਦਾ ਆ ਅਤੇ ਉਹਨਾਂ ਦੇ ਕੈਮਰਾ ਲੈ ਕੇ ਚੜ੍ਹਿਆ ਰਹਿੰਦਾ ਹੈ। ਫਿਰ ਕਹਿਣਾ ਕਹਿੰਦੇ ਆ ਵੀ ਤੂੰ ਕੋਈ ਚੱਜ ਦਾ ਕੰਮ ਕਰ ਲੈ, ਕੋਈ ਦਿਹਾੜੀ ਦੱਪਾ ਕਰ ਲੈ, ਤੂੰ ਚੰਗਾ ਭਲਾ ਹੈਗਾ ਆ, ਤੂੰ ਸੋਹਣਾ ਲੱਗਦਾ ਕੰਮ ਕਰਦਾ ਸਰਦਾਰ ਬੰਦਾ। ਕੁਛ ਨਹੀਂ।
ਬਹੁਤ ਸੋਹਣੀ ਡਿਜ਼ਾਈਨਿੰਗ ਕਰਤੀ ਨੇ ਨਵਾਂ।
ਕੰਮ ਕਿੱਦਾਂ ਕਰੂਗਾ? ਸਾਲਾ ਕਿਹਦਾ ਹੈ? ਨਾ ਉਹਨੇ ਅੱਜ ਤੱਕ ਡੱਕਾ ਤੋੜਿਆ, ਨਾ ਇਹਨੇ ਤੋੜਨਾ, ਹੈ ਨਾ। ਜਾਂ ਉਹ ਤੋਂ ਹੀ ਇਹ ਕੀ ਕਹਿੰਦੇ ਗਿਆਨ ਸਿੱਖਿਆ ਹੈ ਵੀ ਇੱਦਾਂ ਵਿਹਲੇ ਬਹਿ ਕੇ ਕਿੱਦਾਂ ਰੋਟੀਆਂ ਤੋੜੀ ਦੀਆਂ। ਉਹ ਸ਼ੁਕਰ ਕਰਦੀ ਮੈਂ ਉਹ ਜਿਹੜੀਆਂ ਦੂਜੀਆਂ ਦੋ ਕੁੜੀਆਂ, ਉਹਨਾਂ ਦੇ ਘਰ ਵਾਲੇ ਕੰਮ ਕਰਦੇ, ਉਹ ਨਹੀਂ ਕਦੇ ਆਏ ਵਿਚਾਰੇ ਵੀਡੀਓ ਦੇ ਵਿੱਚ, ਨਹੀਂ ਤਾਂ ਉਹਨਾਂ ਦੀ ਵੀ ਕੁੱਤੇ ਖਾਣੀ ਇਹਨਾਂ ਨੇ ਕਰਾਉਣੀ ਸੀ ਲੋਕਾਂ ਤੋਂ, ਸਾਡੇ ਵਰਗਿਆਂ ਤੋਂ।
ਥੋੜਾ ਜਿਹਾ ਤੇ ਮੈਂ ਕਿਹਾ ਫੜਾਉਂਦੇ ਆ ਮਨਦੀਪ ਵਾਲ ਦੇ ਨਾਲ ਮੈਂ ਸ਼ਹੀਦਾਂ ਸਾਹਿਬ ਮੱਥਾ ਟੇਕ ਆਉਣਾ ਤੇ ਰਾਹ 'ਚ ਹੀ ਆ ਗਏ ਆ। ਮੰਮੀ ਤਬੀਅਤ ਖਰਾਬ ਹੋ ਗਈ, ਰਾਹ 'ਚ ਹੋਣਾ ਪੈ ਗਿਆ। ਨਾ ਫੜਾ ਸਮਾਨ ਮਨਦੀਪ ਨੂੰ ਤੇ ਨਾਲ ਹਰਗੁਣ ਨੂੰ ਮਿਲ ਆਉਂਦੇ ਆ ਤੇ ਨਾਲ ਮੱਥਾ ਟੇਕਣੇ ਸ਼ਹੀਦਾਂ ਸਾਹਿਬ। ਆਹੋ, ਹਰਗੁਣ, ਹਰਗੁਣ ਮੇਰੇ ਟੂਬ ਲਾ ਦੇਗੀ, ਟੂਬ ਲਾ ਦੇਗੀ ਮੇਰੇ, ਹੈਂ ਲਾ ਦੇਗਾ ਮੇਰੇ? ਕਿੱਥੇ ਹੋਈ ਹੋਈ ਆ ਹਰਗੁਣ, ਕਿੱਥੇ ਹੋਈ ਹੋਈ ਆ? ਵੇਖੀ ਯਾਰ, ਹੋਈ ਆ? ਹੱਥ ਲਾ ਕੇ ਵੇਖੋ, ਹੋਈ ਹੋਈ ਆ?
ਹੋਈ ਹੋਈ ਹੈ। ਮੈਂਗੋ ਖਾਏਗਾ? ਮੈਂਗੋ, ਮੈਂਗੋ ਖਾਏਗਾ? ਚਲੋ ਲਾਤੀ, ਬਸ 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 ਕਰੋ, ਬਸ ਕਰੋ ਪ੍ਰਭੂ, ਬਸ ਕਰੋ। ਬਾਏ ਕਰ ਦੇ, ਬਾਏ। ਤੇ ਮੈਂਗੋ ਖਾ ਲੇਗਾ ਤੂੰ? ਸੋਹਣਾ ਮੈਂਗੋ ਖਾ ਲੇਗਾ? ਖਾ ਲੂਗਾ? ਵਾਹ। ਤੇ ਮੈਨੂੰ ਖਵਾਏਗਾ? ਮੈਂਗੋ ਮੈਨੂੰ ਖਵਾਏਗਾ?
ਕਿੱਡਾ ਗੰਦਾ ਯਾਰ, ਰੁਪਈਏ ਦੀ ਵੀ ਚੀਜ਼ ਲੈ ਕੇ ਆਵੇ, ਇਹਨੇ ਉਹ ਵੀ ਕੈਮਰੇ 'ਚ ਦਿਖਾ ਕੇ ਦੇਣੀ ਹੈ। ਵੀ ਤੂੰ ਕਿਸੇ ਹੋਰ ਨੂੰ ਦੇਣੀ ਹੈ, ਤੂੰ ਦਾਨ ਕਰਨ ਲੱਗਾ, ਤੂੰ ਆਪਦੀਆਂ ਭੈਣਾਂ ਨੂੰ ਵੀ ਦੇਣੀ ਹੈ। ਹੈਂ, ਜੇ ਰੁਪਈਏ ਦੀ ਚੀਜ਼ ਖਵਾਉਣ ਵੀ ਲੱਗਾ ਕੁੜੀ ਨੂੰ, ਭੋਰਾ ਕੇ ਕੁੜੀ ਆ, ਉਹਨੂੰ ਵੀ ਤੂੰ ਦਿਖਾ ਦਿਖਾ ਕੇ ਕੈਮਰੇ 'ਚ ਖਵਾਉਣਾ ਵੀ ਆਹ ਦੇਖੋ ਮੈਂ ਇੰਨਾ ਦਾਨੀ ਸੱਜਣ ਆ। ਤੂੰ ਕੰਸ ਮਾਮਾ ਆ। ਇੱਦਾਂ ਦੇ ਮਾਮੇ ਹੁੰਦੇ ਆ, ਮੈਂ ਤਾਂ ਕਦੇ ਨਾ ਖਾਵਾਂ ਇੱਦਾਂ ਦੇ ਮਾਮੇ ਤੋਂ। ਕੰਟੈਂਟ ਬਣਾਇਆ ਪਿਆ ਆ ਨਿਆਣੇ ਨੂੰ ਭੋਰਾ ਕੁ ਨੂੰ, ਹੈ ਨਾ। ਯਾਰ ਇੰਨਾ ਮੈਨੂੰ ਇਹਦੀ ਹੈ ਨਾ ਵੀਡੀਓ ਦੇਖ ਕੇ ਇੰਨਾ ਗੁੱਸਾ ਚੜ੍ਹਦਾ ਆ, ਇੰਨਾ ਗੁੱਸਾ ਆਉਂਦਾ ਆ, ਮੇਰਾ ਜੀਅ ਤਾਂ ਕਰਦਾ ਮੈਂ ਨਾ ਇਹਨੂੰ ਸੱਚੀ ਫੋਨ ਕਰਕੇ ਕਿਤੇ ਗਾਲਾਂ ਕੱਢਾਂ, ਪਰ ਕੀ ਕਰਾਂ, ਮੈਂ ਕਰ ਨਹੀਂ ਸਕਦੀ। ਇੱਟ ਉੱਟ ਵੱਜਦੀ ਹੋਵੇ ਹੈ ਨਾ ਤਾਂ ਮੈਂ ਜ਼ਰੂਰ ਮਾਰਾਂ, ਇੱਟ ਮਾਰਾਂ ਮੈਂ ਫੋਨ ਵਿੱਚ ਦੀ ਜੇ ਵੱਜਦੀ ਹੋਵੇ ਤਾਂ। ਇਹਨੂੰ ਅਕਲ ਦੇਵਾਂ, ਇਹਦੇ ਸਿਰ ਟਿਕਾਣੇ 'ਚ ਵੱਜੇ, ਹੈ ਨਾ। ਦੇਖਿਆ ਬੁੜੀ ਵਿਚਾਰੀ ਦੇ ਉਸ ਕਿਤੇ ਸਟੀਪ ਬ੍ਰੇਕਰ ਤੋਂ ਜੰਪ ਮਾਰਿਆ ਮੋਟਰਸਾਈਕਲ ਤੋਂ, ਤਾਂ ਉਹਦੀ ਵਿਚਾਰੀ ਦੀ ਢੂਈ ਦੀ ਲੱਕ ਦਾ ਮਣਕਾ ਮੁਣਕਾ ਹਿਲਾ ਤਾ। ਉਹੀ ਕੰਮ ਕੀਤਾ ਨਾ ਜਿਹੜਾ ਮੈਂ ਕਿਹਾ ਸੀ, ਦੇਖਿਆ।
ਹੱਲ ਹੋ ਜੇ। ਤੇ ਨਾਲ ਜਦੋਂ ਬੰਦਾ ਕੋਈ ਗਲਤੀ ਕਰਦਾ ਨਾ, ਹਨਾ, ਤੇ ਉਹਨੂੰ ਬੰਦੇ ਨੂੰ ਜਦੋਂ ਗਲਤੀ ਦਾ ਅਹਿਸਾਸ ਹੀ ਨਾ ਹੋਵੇ ਕਿ ਮੈਂ ਕੀਤੀ ਹੈ ਜਾਂ ਨਹੀਂ ਜਾਂ ਕਿੱਦਾਂ, ਹਨਾ, ਉਹ ਤੋਂ ਪਹਿਲਾਂ ਤਾਂ ਸੁਲ੍ਹਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ ਨਾ, ਹਨਾ। ਇਹ ਚੀਜ਼ ਦਾ ਮੈਂ ਇਹੋ ਕਹਿੰਦਾ ਵੀ ਜਿਹੜਾ ਬੰਦਾ ਕੋਈ ਗਲਤੀ ਕਰਦਾ ਨਾ, ਹਨਾ, ਜਦੋਂ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ ਨਾ, ਉਹਨੂੰ ਫਿਰ ਪਤਾ ਲੱਗਦਾ ਵੀ ਮੈਂ ਗਲਤੀ ਕੀਤੀ ਹੈ। ਤੇ ਜਦੋਂ ਗਲਤੀ ਦਾ ਆਪਾਂ ਕਿਸੇ ਨੂੰ ਅਹਿਸਾਸ ਨਹੀਂ ਕਰਾਉਣਾ, ਹਨਾ, ਕਿ ਤੂੰ ਗਲਤੀ ਕੀਤੀ ਹੈ ਜਾਂ ਨਹੀਂ ਕੀਤੀ, ਤੇ ਫਿਰ ਤੇ ਬੰਦੇ ਨੇ ਮਤਲਬ ਕਹਿਣ ਦਾ ਮਤਲਬ ਫਿਰ ਰਿਪੀਟ ਕਰ ਸਕਦਾ, ਉਹੀ ਗਲਤੀ ਦੁਬਾਰਾ ਫਿਰ ਕਰ ਸਕਦਾ। ਤੇ ਸੋ ਇਸ ਕਰਕੇ ਆਪਾਂ ਇਹ ਕਹਿੰਦੇ ਆ ਵੀ ਉਹ ਜਿਹੜੀ ਗਲਤੀ ਆ, ਜਦੋਂ ਉਹਦਾ ਸੁਧਾਰ ਹੋ ਜਾਊਗਾ ਤੇ ਫਿਰ ਇਹਨਾਂ ਦੀ ਗਲਤੀ ਆ, ਉਹ ਬੈਠ ਕੇ ਆਪਸ ਵਿੱਚ ਗੱਲਬਾਤ ਕਰ ਲੈਣ ਤੇ ਵਧੀਆ ਗੱਲ ਆ। ਚਲੋ, ਤੇ ਆਪਾਂ ਤਾਂ ਇਹ ਚਾਹੁੰਦੇ ਵੀ ਘਰ ਵਸੇ। ਬਾਕੀ ਜੇ ਤੇ ਆਪਾਂ ਗਲਤੀ ਦਾ ਅਹਿਸਾਸ ਕਰਦੇ ਹਾਂ, ਮੇਰੇ ਤੋਂ ਗਲਤੀ ਹੋਈ ਹੈ, ਫਿਰ ਤਾਂ ਆਪਾਂ ਕਹਿੰਦੇ ਵੀ ਠੀਕ ਹੈ ਯਾਰ, ਕੋਈ ਗੱਲ ਨਹੀਂ, ਅਗਲੇ ਨੂੰ ਹਨਾ ਗਲਤੀ ਦਾ ਅਹਿਸਾਸ ਹੋ ਗਿਆ ਤੇ ਕਿੱਦਾਂ। ਤੇ ਜਦੋਂ ਆਪਾਂ ਗਲਤੀ ਕਰਕੇ ਵੀ ਉਹਦਾ ਅਹਿਸਾਸ ਨਹੀਂ ਨਾ ਕਰਦੇ, ਤੇ ਆਪਾਂ ਦੁਬਾਰਾ ਫੇਰ ਉਹੀ ਗਲਤੀ ਕਰਦੇ ਹਾਂ। ਸੋ ਇਸ ਕਰਕੇ ਹਜੇ ਥੋੜ੍ਹਾ ਜਿਹਾ ਚੱਕਰ ਹੈਗਾ, ਤੇ ਜਿੱਦਣ ਇਹਨਾਂ ਨੇ ਆਪਸ ਵਿੱਚ ਗੱਲਬਾਤ ਕਰ ਲਈ, ਉਹ ਚੱਕਰ ਮੁੱਕ ਜਾਊਗਾ ਤੇ ਫਿਰ ਇਹ ਆਪਣੇ ਘਰ ਚੱਲ ਜਾਊਗੀ। ਤੇ ਹਜੇ ਫਿਲਹਾਲ ਸਾਡੇ ਕੋਲ ਹੀ ਰਹੂਗੀ, ਜਿੰਨਾ ਚਿਰ ਕੋਈ ਗੱਲ ਨਹੀਂ ਮੁੱਕਦੀ ਆਪਾਂ ਇੱਦਾਂ ਇਹਨੂੰ ਭੇਜ ਨਹੀਂ ਸਕਦੇ, ਤੇ ਜਦੋਂ ਗੱਲ ਮੁੱਕ ਜਾਊਗੀ ਫਿਰ ਆਪਾਂ ਇਹਨੂੰ ਭੇਜ ਦਾਂਗੇ। ਬਾਕੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਐ, ਐਵੇਂ ਫਾਲਤੂ ਦੇ ਨੈਗੇਟਿਵ ਕਮੈਂਟ ਨਾ ਕਰੋ, ਕਿਉਂਕਿ ਚਲੋ ਚੈਨਲ ਚਲਾਇਆ ਇਹਨੇ, ਜੇ ਚਲਾ ਵੀ ਲਿਆ ਵਾ ਚੈਨਲ ਤੇ ਕਈ ਰੋਸਟਰਾਂ ਨੇ ਵੀ ਗੱਲ ਚੱਕਤੀ ਆ ਵੀ ਹਾਂ ਚੈਨਲ ਬਣਾ ਲਿਆ, ਇਹ ਹੈ ਉਹ। ਯਾਰ ਹਰ ਕਿਸੇ ਨੇ ਆਪਣੀ ਰੋਟੀ ਦਾ ਹਨਾ ਸਾਧਨ ਤੇ ਬਣਾਉਣਾ ਹੀ ਹੁੰਦਾ ਹਨਾ। ਤੇ ਇਹ ਚਲੋ ਜਿਵੇਂ ਬੈਠਾ ਬੰਦਾ ਹਨਾ ਘਰੇ ਤੇ ਚੱਲ ਆਪਣਾ ਵਲੌਗਿੰਗ ਵੀ ਕਰ ਲੈਂਦੀ ਆ। ਕਈ ਰੋਸਟਰਾਂ ਨੇ ਗੱਲ ਵੀ ਬੜੀ ਚੱਕਤੀ ਆ, ਨੇ ਚੈਨਲ ਬਣਾ ਲਿਆ ਆਪਣਾ, ਇਹ ਉਹ ਹੈ, ਇਦਾਂ ਉਦਾਂ ਗੱਲਬਾਤ ਬਣਾਉਂਦੇ ਨੇ, ਆਪਣੇ ਕੋਲੇ ਗੱਲਾਂ ਲਾਈ ਜਾਂਦੇ, ਗਰੋ ਕਰ ਰਹੀ ਹੈ ਚੈਨਲ, ਇਹਨੇ ਫਿਰ ਚੱਲ ਜਾਣਾ ਜਦੋਂ ਗਰੋ ਹੋ ਗਿਆ ਚੈਨਲ। ਇਦਾਂ ਦੀ ਕੋਈ ਗੱਲਬਾਤ ਨਹੀਂ ਆ ਹਨਾ। ਜਿੱਦਾਂ ਕਹਿੰਦੇ ਨਾ ਆਪਣੇ ਬੰਦਾ ਆਪਣੇ ਪੈਰਾਂ ਤੇ ਆਪਣੇ ਖੜਾ ਹੋ ਜਾਏ ਜ਼ਿਆਦਾ ਵਧੀਆ। ਤੇ ਆਪਣੇ ਜੇ ਚੈਨਲ ਦੇ ਉੱਤੇ ਵੀਡੀਓ ਪਾਉਂਦੀ ਵੀ ਪਈ, ਆਪਣੀ ਮਿਹਨਤ ਕਰਨ ਦੀ, ਤੇ ਇਹ 'ਚ ਕਿਹੜਾ ਮਾੜਾ ਕੰਮ ਹੈ ਹਨਾ। ਹਨਾ ਹਰ ਬੰਦਾ ਮਿਹਨਤ ਕਰਦਾ ਆਪਣਾ, ਜਿਵੇਂ ਅਸੀਂ ਜਾਂ ਕੋਈ ਵੀ ਆ, ਤੇ ਹਨਾ ਆਪਣਾ ਚੈਨਲ ਜੇ ਆਪਾਂ
ਨਹੀਂ, ਫੇਰ ਤੁਸੀਂ ਦੱਸ ਦਿਓ ਵੀ ਉਹ ਕਾਹਤੇ ਬੈਠੀ ਹੈ ਇੱਥੇ, ਹੈ ਨਾ, ਕੀ ਰੀਜ਼ਨ ਆ? ਫਿਰ ਤੁਸੀਂ ਦੱਸਦੇ ਕਾਹਤੇ ਨਹੀਂ?
ਦੱਸੋ ਫੇਰ ਅਗਲੇ ਨੂੰ, ਹੈ ਨਾ, ਲੋਕੀ ਨਾ ਕਹਿਣ। ਰੋਸਟਰਾਂ ਦਾ ਦਿਮਾਗ ਖਰਾਬ ਆ, ਤੁਹਾਨੂੰ ਕਹਿਣਾ ਕਿ ਜੋ ਤੁਸੀਂ ਦਿਖਾਉਂਦੇ ਹੋ, ਜੋ ਸਾਨੂੰ ਦਿਸਦਾ ਆ, ਉਹੀ ਅਸੀਂ ਬੋਲਦੇ ਹਾਂ। ਅਸੀਂ ਆਪਦੇ ਘਰੋਂ ਨਹੀਂ ਬੋਲਦੇ, ਅਸੀਂ ਆਪਦੇ ਕੋਲੋਂ ਨਹੀਂ ਬੋਲਦੇ। ਸਾਨੂੰ ਕਿੱਦਾਂ ਪਤਾ ਵੀ ਇਹ ਇੱਥੇ ਆ ਕੇ ਬੈਠੀ ਜਾਂ ਗੁੱਸੇ ਹੋ ਕੇ ਬੈਠੀ ਆ? ਜੋ ਕੈਮਰੇ 'ਚ ਦਿਸਦਾ ਆ ਉਹੀ ਦੱਸੋ ਸਾਨੂੰ, ਉਹਦੀ ਕੀ ਗਲਤੀ ਆ? ਅਸੀਂ ਵੀ ਉਹਨੂੰ ਕਹਿਣ ਵਾਲੇ ਬਣੀਏ, ਹੈ ਨਾ? ਸਾਨੂੰ ਫਿਲਹਾਲ ਤਾਂ ਇਹਦੀ ਗਲਤੀ ਲੱਗੀ ਜਾਂਦੀ ਹੈ, ਅਸੀਂ ਤਾਂ ਇਹਨੂੰ ਕਹਿੰਦੇ ਹਾਂ। ਸਾਰੀ ਵੀਡੀਓ ਬਣਾ ਕੇ ਮਗਰੋਂ 2 ਮਿੰਟਾਂ ਦਾ ਇੱਦਾਂ ਦਾ ਜਵਾਬ ਦੇ ਦਿੰਦੇ, ਸੜਿਆ ਫੁਸਿਆ ਜਿਹਾ ਰਿਪਲਾਈ ਦੇਣ ਤੁਰੇ ਆ ਇੱਦਾਂ, ਹੈ ਨਾ। 2 ਮਿੰਟਾਂ ਦੀ ਗੱਲ ਕਰਕੇ ਸਾਰੀ ਵੀਡੀਓ, 2 ਮਿੰਟ ਵੀ ਨਹੀਂ, ਮਿੰਟ ਇੱਕ ਦੀ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ ਸੋਹਣਾ ਜਿਹਾ, ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।